ਸਾਡੇ ਕੋਲ ਇੱਥੇ ਇੱਕ ਇੱਕ ਕੰਪਲੇਂਟ ਪਹੁੰਚੀ ਸੀ through by our chairman Sahib from Patiala, ਆਪਣੇ ਹੈੱਡ ਆਫਿਸ ਪਟਿਆਲਾ। ਸਾਡੇ ਕੋਲ ਇੱਕ ਕੰਪਲੇਂਟ ਪਹੁੰਚੀ ਸੀ ਰਿਗਾਰਡਿੰਗ ਕਿ ਆਪਣੇ ਬਹਾਦਰਪੁਰ ਏਰੀਏ ਵਿੱਚ ਇੱਕ ਦੁਕਾਨ ਹੈਗੀ ਲੰਬੀ ਗੇਮ ਹਾਊਸ, ਠੀਕ ਹੈ ਜੀ, ਉਹ ਚਾਈਨਾ ਡੋਰ ਵੇਚ ਰਹੇ ਹੈਗੇ ਆ ਇਲੀਗਲੀ। ਅਤੇ ਉਸ ਮੌਕੇ ਦੇ ਦੌਰਾਨ ਆਪਾਂ ਇੱਥੇ ਚੈਕਿੰਗ ਕਰਨ ਆਏ ਸੀਗੇ। ਇੱਥੇ ਵਾਕਈ ਇੱਥੇ ਇਹ ਲੋਕੀ ਵੇਚ ਰਹੇ ਆ ਚਾਈਨਾ ਡੋਰ ਕਿ ਨਹੀਂ ਵੇਚ ਰਹੇ ਹੈਗੇ ਆ। ਪਰ ਜਦ ਆਪਾਂ ਮੌਕਾ ਦੇਖਣ ਆਏ, ਸਾਨੂੰ ਇੱਥੇ ਸਾਨੂੰ ਚਾਈਨਾ ਡੋਰ ਲੱਭੀ ਗਈ ਹੈਗੀ ਹੈ। ਇਹ ਸਾਡੇ ਕੋਲ ਸਬੂਤ ਹੈ ਚਾਈਨਾ ਡੋਰ ਦਾ, ਜਿਹੜੇ ਕਿ ਵੇਚੀ ਗਈ ਸਾਢੇ ਪੰਜ ਸੌ ਰੁਪਏ ਰੇਟ 'ਤੇ, ਠੀਕ ਹੈ ਜੀ। ਅਤੇ ਬਾਕੀ ਦੀ ਵੀ ਇਹਨਾਂ ਕੋਲ ਹੋ ਸਕਦੀਆਂ, ਉਹ ਇਹ ਅੰਡਰ ਇਨਵੈਸਟੀਗੇਸ਼ਨ ਹੈਗੀ ਆ, ਉਹਦੀ ਵੀ ਕਾਰਵਾਈ ਚੱਲਦੀ ਪਈ ਹੈਗੀ ਆ।
ਤੁਹਾਡੇ ਵੱਲੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਸੀ ਕਿ ਚੈਕਿੰਗ ਦੇ ਲਈ, ਕੀ ਫਿਰ ਅਜੇ ਤੱਕ ਪਹੁੰਚੇ?
ਹਾਂਜੀ, ਪੁਲਿਸ ਨੂੰ ਆਪਾਂ ਫੋਨ ਕੀਤਾ ਹੈਗਾ, ਪੁਲਿਸ ਆਪਾਂ ਦੋ ਦਿਨਾਂ ਆਪਾਂ ਫੋਨ ਕਰ ਚੁੱਕੇ ਹੈਗੇ ਆ, ਪਰ ਪੁਲਿਸ ਤਾਂ ਪਹੁੰਚੀ ਨਹੀਂ ਹੈਗੀ। ਆਪਾਂ ਉਹਨਾਂ ਦਾ ਆਪਾਂ ਵੇ ਵੇਟ ਵੀ ਕਰ ਰਹੇ ਹਾਂ ਕਿ ਪੁਲਿਸ ਜਲਦੀ ਤੋਂ ਮੌਕੇ 'ਤੇ ਆ ਜਾਏ ਅਤੇ ਉਹ ਵੀ ਆਪਣੇ ਕਾਰਵਾਈ ਆਪੇ ਕੀਤੀ ਜਾਵੇ ਉਹਨਾਂ ਵੱਲੋਂ ਵੀ। ਇਹ ਇਹ 'ਚ ਹੁੰਦਾ ਕਿ ਅੰਡਰ ਐਨਵਾਇਰਮੈਂਟਲ ਪ੍ਰੋਟੈਕਸ਼ਨ ਐਕਟ, ਜੋ ਕਿ ਇੱਕ Ministry of Environmental Act launch ਕੀਤਾ ਗਿਆ ਸੀ ਉੱਨੀ ਸੌ ਛਿਆਸੀ ਦਾ ਕਾਨੂੰਨ ਹੈਗਾ, ਜਿਹਦੇ ਅਧੀਨ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਕਿ ਜਿਹਦੇ 'ਚ ਸਖਤ ਹਦਾਇਤਾਂ ਦਿੱਤੀ ਗਈਆਂ ਕਿ ਜੋ ਵੀ ਚਾਈਨਾ ਡੋਰ ਵਰਤਦਾ ਫੜਿਆ ਗਿਆ, ਮਤਲਬ ਕਿ ਜੋ ਵਾਇਲੇਟਰ ਹੋਊਗਾ ਜੀ, ਉਹਦੇ ਖਿਲਾਫ ਜਾਂ ਇੱਕ ਤਾਂ ਐਫ ਆਈ ਆਰ ਹੁੰਦੀ ਹੈਗੀ ਆ under Environment Protection Act, plus ਉਹ 'ਤੇ ਚਲਾਨ ਕੀਤਾ ਜਾਂਦਾ ਹੈਗਾ ਵਾ, ਠੀਕ ਹੈ ਜੀ, ਜੋ ਕਿ ਅਮਾਊਂਟ ਹੁੰਦੀ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਲੱਖ ਰੁਪਏ ਤੱਕ ਦਾ, ਪਲੱਸ ਨਾਲ ਇਹ 'ਚ ਜੇਲ੍ਹ ਹੁੰਦੀ ਹੈ ਕਿ ਤਿੰਨ ਸਾਲ ਦੀ ਕੈਦ ਹੈਗੀ ਆ, ਪਲੱਸ ਕੋਰਟ ਕੇਸ 'ਚ ਹੁੰਦਾ ਹੈਗਾ ਵਾ। ਆਪਾਂ ਲੋਕਾਂ ਨੂੰ ਇਹ ਆਪਾਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਚਾਈਨਾ ਡੋਰ ਨੂੰ ਨਾ ਵਰਤਿਆ ਜਾਵੇ, ਠੀਕ ਹੈ ਜੀ। ਮਤਲਬ ਕਿ ਆਪਾਂ ਬਾਹਰ ਆਪਾਂ ਸੰਦੇਸ਼ ਦੇ ਰਹੇ ਕਿ ਚਾਈਨਾ ਡੋਰ ਨੂੰ ਨਾ ਯੂਜ਼ ਕਰੋ, ਸਿਰਫ ਧਾਗੇ ਵਾਲੀ ਡੋਰ ਯੂਜ਼ ਕਰੋ ਜਿਹਦੇ 'ਚ ਕੱਚ ਨਾ ਹੋਵੇ, ਓਨਲੀ ਸਿੰਪਲ ਥਰੈਡਡ ਡੋਰ, ਜੋ ਕਿ ਐਨਵਾਇਰਮੈਂਟ ਫਰੈਂਡਲੀ ਹੈ ਅਤੇ ਪਤੰਗ ਉਡਾਉਣ ਲਈ ਫਾਇਦੇਮੰਦ ਵੀ ਹੈਗੀ ਆ, ਠੀਕ ਹੈ ਜੀ। ਜਿੰਨਾ ਕੋਈ ਜਾਨੀ ਨੁਕਸਾਨ ਨਹੀਂ ਹੋਊਗਾ ਕਿਸੇ ਪੰਛੀ ਨੂੰ ਜਾਂ ਕਿਸੇ ਜੀਵ ਨੂੰ ਜਾਂ ਹਿਊਮਨ ਬੀਇੰਗਸ ਨੂੰ, ਕੋਈ ਜੀਵੀ ਨੁਕਸਾਨ ਨਹੀਂ ਹੋਊਗਾ। ਆਪਾਂ ਇਹੀ ਲੋਕਾਂ ਆਪਾਂ ਹਦਾਇਤਾਂ ਦੇ ਰਹੇ ਹਾਂ ਕਿ ਤੁਸੀਂ ਧਾਗੇ ਵਾਲੀ ਡੋਰ ਹੀ ਵਰਤੀ ਜਾਓ, ਚਾਈਨਾ ਡੋਰ ਨਾ ਯੂਜ਼ ਕਰੋ। ਪਲੱਸ ਹਾਂ, ਅਗਰ ਕੋਈ ਅਗਰ ਚਾਈਨਾ ਡੋਰ ਯੂਜ਼ ਕਰਦਾ, ਅਗਰ ਫੜਿਆ ਜਾਂਦਾ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ by the Punjab Pollution Control Board under the Environment Protection Act nineteen eighty six.
ਕਿੰਨੇ ਅ, ਗੱਟੂ ਬਰਾਮਦ ਹੋਏ ਨੇ ਇਹਨਾਂ ਕੋਲ?
ਸਾਡੇ ਕੋਲ ਹਜੇ ਮੌਕੇ ਸਾਡੇ ਕੋਲ ਹਜੇ ਇੱਕ ਗੱਟੂ ਹੀ ਬਰਾਮਦ ਕੀਤਾ ਗਿਆ ਕਿ ਬਾਕੀ ਹਜੇ ਅੰਡਰ ਇਨਵੈਸਟੀਗੇਸ਼ਨ ਹੈਗਾ, ਹਜੇ ਚੱਲ ਰਿਹਾ ਬਾਕੀ ਇਹ ਵੀ।
ਇਹ ਵੀ ਵੇਚਣ ਨੂੰ ਆਏ ਸੀ ਗੱਟੂ ਇਹ। ਮੇਰਾ ਨਾਮ ਸੁਖਪ੍ਰੀਤ ਜੀ, ਮੈਂ junior environment engineer, Pollution Control Board Hoshiarpur ਤੋਂ। ਪਹਿਲਾਂ ਇਹ ਕਹਿੰਦੇ ਕਿ ਸਾਡੇ ਕੋਲ ਹੈ ਨਹੀਂ ਗੀ ਚਾਈਨਾ ਡੋਰ। ਫਿਰ ਮੈਂ ਕਿਹਾ ਚਲੋ ਰਹਿਣ ਦਿਓ, ਮੈਨੂੰ ਤਾਂ ਉਹ ਚਾਹੀਦੀ ਸੀ, ਮੈਨੂੰ ਤਾਂ ਉਹਦੀ ਲੋੜ ਆ। ਫਿਰ ਇਹਨਾਂ ਨੇ ਕਿਹਾ ਚਲੋ ਮਿਲ ਤਾਂ ਜਾਊਂਗੀ, ਪਰ ਰੇਟ ਸਾਢੇ ਪੰਜ ਸੌ ਆਊਗਾ ਉਹਦਾ। ਤੇ ਇਹਨਾਂ ਨੇ ਫਿਰ ਅੰਦਰੋਂ ਆਪਣੇ ਘਰ ਦੇ ਅੰਦਰੋਂ ਲਿਆ ਕੇ ਦਿੱਤੀ ਸਾਢੇ ਪੰਜ ਸੌ ਦਾ ਇੱਕ ਗੱਟੂ। ਨਹੀਂ, ਪੈਸਾ ਕੋਈ ਨਹੀਂ ਲਿਆ ਸੀਗਾ। ਫਿਰ ਮੈਂ ਫੋਨ ਕਰਤਾ ਸੀਗਾ ਤੇ ਬਾਅਦ ਚ ਕਹਿੰਦੇ ਨਹੀਂ ਨਹੀਂ, ਤੁਸੀਂ ਵਾਪਸ ਦੇ ਦਿਓ, ਅਸੀਂ ਵੇਚਣ ਨੂੰ ਨਹੀਂ ਹੈਗੀ ਇਹ, ਮੈਂ ਆਪਣੇ ਮੁੰਡੇ ਲਈ ਲੈ ਕੇ ਆਇਆ ਸੀ ਕਿਤੇ, ਉਹ ਉਹ ਪਤੰਗ ਚੜਾਉਂਗਾ ਇਹਨਾਂ। ਪਰ ਪਹਿਲਾਂ ਵੇਚਣ ਨੂੰ ਆਏ ਸੀ ਇਹ ਸਾਢੇ ਪੰਜ ਸੌ ਦੇ ਹਿਸਾਬ ਨਾਲ।
ਸਾਡੇ ਕੋਲ ਇੱਥੇ ਇੱਕ ਇੱਕ ਕੰਪਲੇਂਟ ਪਹੁੰਚੀ ਸੀ through by our chairman Sahib from Patiala, ਆਪਣੇ ਹੈੱਡ ਆਫਿਸ ਪਟਿਆਲਾ। ਸਾਡੇ ਕੋਲ ਇੱਕ ਕੰਪਲੇਂਟ ਪਹੁੰਚੀ ਸੀ ਰਿਗਾਰਡਿੰਗ ਕਿ ਆਪਣੇ ਬਹਾਦਰਪੁਰ ਏਰੀਏ ਵਿੱਚ ਇੱਕ ਦੁਕਾਨ ਹੈਗੀ ਲੰਬੀ ਗੇਮ ਹਾਊਸ, ਠੀਕ ਹੈ ਜੀ, ਉਹ ਚਾਈਨਾ ਡੋਰ ਵੇਚ ਰਹੇ ਹੈਗੇ ਆ ਇਲੀਗਲੀ। ਅਤੇ ਉਸ ਮੌਕੇ ਦੇ ਦੌਰਾਨ ਆਪਾਂ ਇੱਥੇ ਚੈਕਿੰਗ ਕਰਨ ਆਏ ਸੀਗੇ। ਇੱਥੇ ਵਾਕਈ ਇੱਥੇ ਇਹ ਲੋਕੀ ਵੇਚ ਰਹੇ ਆ ਚਾਈਨਾ ਡੋਰ ਕਿ ਨਹੀਂ ਵੇਚ ਰਹੇ ਹੈਗੇ ਆ। ਪਰ ਜਦ ਆਪਾਂ ਮੌਕਾ ਦੇਖਣ ਆਏ, ਸਾਨੂੰ ਇੱਥੇ ਸਾਨੂੰ ਚਾਈਨਾ ਡੋਰ ਲੱਭੀ ਗਈ ਹੈਗੀ ਹੈ। ਇਹ ਸਾਡੇ ਕੋਲ ਸਬੂਤ ਹੈ ਚਾਈਨਾ ਡੋਰ ਦਾ, ਜਿਹੜੇ ਕਿ ਵੇਚੀ ਗਈ ਸਾਢੇ ਪੰਜ ਸੌ ਰੁਪਏ ਰੇਟ 'ਤੇ, ਠੀਕ ਹੈ ਜੀ। ਅਤੇ ਬਾਕੀ ਦੀ ਵੀ ਇਹਨਾਂ ਕੋਲ ਹੋ ਸਕਦੀਆਂ, ਉਹ ਇਹ ਅੰਡਰ ਇਨਵੈਸਟੀਗੇਸ਼ਨ ਹੈਗੀ ਆ, ਉਹਦੀ ਵੀ ਕਾਰਵਾਈ ਚੱਲਦੀ ਪਈ ਹੈਗੀ ਆ।
ਤੁਹਾਡੇ ਵੱਲੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਸੀ ਕਿ ਚੈਕਿੰਗ ਦੇ ਲਈ, ਕੀ ਫਿਰ ਅਜੇ ਤੱਕ ਪਹੁੰਚੇ?
ਹਾਂਜੀ, ਪੁਲਿਸ ਨੂੰ ਆਪਾਂ ਫੋਨ ਕੀਤਾ ਹੈਗਾ, ਪੁਲਿਸ ਆਪਾਂ ਦੋ ਦਿਨਾਂ ਆਪਾਂ ਫੋਨ ਕਰ ਚੁੱਕੇ ਹੈਗੇ ਆ, ਪਰ ਪੁਲਿਸ ਤਾਂ ਪਹੁੰਚੀ ਨਹੀਂ ਹੈਗੀ। ਆਪਾਂ ਉਹਨਾਂ ਦਾ ਆਪਾਂ ਵੇ ਵੇਟ ਵੀ ਕਰ ਰਹੇ ਹਾਂ ਕਿ ਪੁਲਿਸ ਜਲਦੀ ਤੋਂ ਮੌਕੇ 'ਤੇ ਆ ਜਾਏ ਅਤੇ ਉਹ ਵੀ ਆਪਣੀ ਕਾਰਵਾਈ ਆਪੇ ਕੀਤੀ ਜਾਵੇ ਉਹਨਾਂ ਵੱਲੋਂ ਵੀ। ਇਹ ਇਹ 'ਚ ਹੁੰਦਾ ਕਿ ਅੰਡਰ ਐਨਵਾਇਰਮੈਂਟਲ ਪ੍ਰੋਟੈਕਸ਼ਨ ਐਕਟ, ਜੋ ਕਿ ਇੱਕ Ministry of Environmental Act launch ਕੀਤਾ ਗਿਆ ਸੀ, ਉੱਨੀ ਸੌ ਛਿਆਸੀ ਦਾ ਕਾਨੂੰਨ ਹੈਗਾ, ਜਿਹਦੇ ਅਧੀਨ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਕਿ ਜਿਹਦੇ 'ਚ ਸਖਤ ਹਦਾਇਤਾਂ ਦਿੱਤੀ ਗਈਆਂ ਕਿ ਜੋ ਵੀ ਚਾਈਨਾ ਡੋਰ ਵਰਤਦਾ ਫੜਿਆ ਗਿਆ, ਮਤਲਬ ਕਿ ਜੋ ਵਾਇਲੇਟਰ ਹੋਊਗਾ ਜੀ, ਉਹਦੇ ਖਿਲਾਫ ਜਾਂ ਇੱਕ ਤਾਂ ਐਫ I R ਹੁੰਦੀ ਹੈਗੀ ਆ under Environment Protection Act, plus ਉਹ 'ਤੇ ਚਲਾਨ ਕੀਤਾ ਜਾਂਦਾ ਹੈਗਾ ਵਾ, ਠੀਕ ਹੈ ਜੀ, ਜੋ ਕਿ ਅਮਾਊਂਟ ਹੁੰਦੀ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਲੱਖ ਰੁਪਏ ਤੱਕ ਦਾ, ਪਲੱਸ ਨਾਲ ਇਹ 'ਚ ਜੇਲ੍ਹ ਹੁੰਦੀ ਹੈ ਕਿ ਤਿੰਨ ਸਾਲ ਦੀ ਕੈਦ ਹੈਗੀ ਆ, ਪਲੱਸ ਕੋਰਟ ਕੇਸ 'ਚ ਹੁੰਦਾ ਹੈਗਾ ਵਾ। ਆਪਾਂ ਲੋਕਾਂ ਨੂੰ ਇਹ ਆਪਾਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਚਾਈਨਾ ਡੋਰ ਨੂੰ ਨਾ ਵਰਤਿਆ ਜਾਵੇ, ਠੀਕ ਹੈ ਜੀ। ਮਤਲਬ ਕਿ ਆਪਾਂ ਬਾਹਰ ਆਪਾਂ ਸੰਦੇਸ਼ ਦੇ ਰਹੇ ਕਿ ਚਾਈਨਾ ਡੋਰ ਨੂੰ ਨਾ ਯੂਜ਼ ਕਰੋ, ਸਿਰਫ ਧਾਗੇ ਵਾਲੀ ਡੋਰ ਯੂਜ਼ ਕਰੋ ਜਿਹਦੇ 'ਚ ਕੱਚ ਨਾ ਹੋਵੇ, ਓਨਲੀ ਸਿੰਪਲ ਥਰੈਡਡ ਡੋਰ, ਜੋ ਕਿ ਐਨਵਾਇਰਮੈਂਟ ਫਰੈਂਡਲੀ ਹੈ ਅਤੇ ਪਤੰਗ ਉਡਾਉਣ ਲਈ ਫਾਇਦੇਮੰਦ ਵੀ ਹੈਗੀ ਆ, ਠੀਕ ਹੈ। ਜਿੰਨਾ ਕੋਈ ਜਾਨੀ ਨੁਕਸਾਨ ਨਹੀਂ ਹੋਊਗਾ ਕਿਸੇ ਪੰਛੀ ਨੂੰ ਜਾਂ ਕਿਸੇ ਜੀਵ ਨੂੰ ਜਾਂ ਹਿਊਮਨ ਬੀਇੰਗਸ ਨੂੰ, ਕੋਈ ਜੀਵ ਨੁਕਸਾਨ ਨਹੀਂ ਹੋਊਗਾ। ਆਪਾਂ ਇਹੀ ਲੋਕਾਂ ਆਪਾਂ ਹਦਾਇਤਾਂ ਦੇ ਰਹੇ ਹਾਂ ਕਿ ਤੁਸੀਂ ਧਾਗੇ ਵਾਲੀ ਡੋਰ ਹੀ ਵਰਤੀ ਜਾਓ, ਚਾਈਨਾ ਡੋਰ ਨਾ ਯੂਜ਼ ਕਰੋ। ਪਲੱਸ ਹਾਂ, ਅਗਰ ਕੋਈ ਅਗਰ ਚਾਈਨਾ ਡੋਰ ਯੂਜ਼ ਕਰਦਾ, ਅਗਰ ਫੜਿਆ ਜਾਂਦਾ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ by the Punjab Pollution Control Board under the Environment Protection Act nineteen eighty six.
ਕਿੰਨੇ ਅ, ਗੱਟੂ ਬਰਾਮਦ ਹੋਏ ਨੇ ਇਹਨਾਂ ਕੋਲ?
ਸਾਡੇ ਕੋਲ ਹਜੇ ਮੌਕੇ ਸਾਡੇ ਕੋਲ ਹਜੇ ਇੱਕ ਗੱਟੂ ਹੀ ਬਰਾਮਦ ਕੀਤਾ ਗਿਆ, ਬਾਕੀ ਹਜੇ ਅੰਡਰ ਇਨਵੈਸਟੀਗੇਸ਼ਨ ਹੈਗਾ, ਹਜੇ ਚੱਲ ਰਿਹਾ ਬਾਕੀ ਇਹ ਵੀ।
ਇਹ ਵੀ ਵੇਚਣ ਨੂੰ ਆਏ ਸੀਗੇ ਗੱਟੂ ਇਹ। ਮੇਰਾ ਨਾਮ ਸੁਖਪ੍ਰੀਤ ਜੀ, ਮੈਂ junior environment engineer pollution control board Hoshiarpur ਤੋਂ। ਪਹਿਲਾਂ ਇਹ ਕਹਿੰਦੇ ਕਿ ਸਾਡੇ ਕੋਲ ਹੈ ਨਹੀਂ ਗੀ ਚਾਈਨਾ ਡੋਰ। ਫਿਰ ਮੈਂ ਕਿਹਾ ਚਲੋ ਰਹਿਣ ਦਿਓ, ਮੈਨੂੰ ਤਾਂ ਉਹ ਚਾਹੀਦੀ ਸੀ, ਮੈਨੂੰ ਤਾਂ ਉਹਦੀ ਲੋੜ ਆ। ਫਿਰ ਇਹਨਾਂ ਨੇ ਕਿਹਾ ਚਲੋ ਮਿਲ ਤਾਂ ਜਾਊਂਗੀ, ਪਰ ਰੇਟ ਸਾਢੇ ਪੰਜ ਸੌ ਆਊਗਾ ਉਹਦਾ। ਅਤੇ ਇਹਨਾਂ ਨੇ ਫਿਰ ਅੰਦਰੋਂ ਆਪਣੇ ਘਰ ਦੇ ਅੰਦਰੋਂ ਲਿਆ ਕੇ ਦਿੱਤੀ ਸਾਢੇ ਪੰਜ ਸੌ ਦਾ ਇੱਕ ਗੱਟੂ। ਨਹੀਂ, ਪੈਸਾ ਕੋਈ ਨਹੀਂ ਲਿਆ ਸੀਗਾ। ਫਿਰ ਮੈਂ ਫੋਨ ਕਰਤਾ ਸੀਗਾ ਅਤੇ ਬਾਅਦ 'ਚ ਕਹਿੰਦੇ ਨਹੀਂ ਨਹੀਂ, ਤੁਸੀਂ ਵਾਪਸ ਦੇ ਦਿਓ, ਅਸੀਂ ਵੇਚਣ ਨੂੰ ਨਹੀਂ ਹੈਗੀ ਇਹ, ਮੈਂ ਆਪਣੇ ਮੁੰਡੇ ਲਈ ਲੈ ਕੇ ਆਇਆ ਸੀ ਕਿਤੇ, ਉਹ ਉਹ ਪਤੰਗ ਚੜਾਉਂਗਾ ਇਹਨਾਂ। ਪਰ ਪਹਿਲਾਂ ਵੇਚਣ ਨੂੰ ਆਏ ਸੀ ਇਹ ਸਾਢੇ ਪੰਜ ਸੌ ਦੇ ਹਿਸਾਬ ਨਾਲ।